इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਨਗਰ ਕੌਂਸਲ ਦੇ ਬਾਹਰ ਵਾਰਡ ਨੰਬਰ 8 ਤੇ 10 ਦੇ ਕੌਂਸਲਰ ਬਰੋਲ ਆਪਣੇ ਸਮਰਥਕਾਂ ਨਾਲ ਲਗਾਇਆ ਗਿਆ ਧਰਨਾ ਨਗਰ ਕੌਂਸਲ ਦੇ ਪ੍ਰਧਾਨ ਦੇ ਖਿਲਾਫ ਜਮ ਕੇ ਕੀਤੀ ਨਾਰੇਬਾਜੀ ਕਿ ਆ ਪਿਛਲੇ ਲੰਬੇ ਸਮੇਂ ਤੋਂ ਗੰਦਾ ਪਾਣੀ ਪੀਣ ਲਈ ਹੋ ਰਹੇ ਆ ਲੋਕ ਮਜਬੂਰ ਮੋਟਰ ਦਾ ਟ੍ਰੈਂਡ ਹੋਣ ਦੇ ਬਾਵਜੂਦ ਵੀ ਨਹੀਂ ਲਗਾ ਲਈ ਜਾਈ ਮੋਟਰ ਉਧਰ ਨਗਰ ਕੌਂਸਲ ਦੇ ਪਰਦਾਲ ਲੜਦਣ ਨੇ ਕੀ ਕਿ ਉਹਨਾਂ ਵੱਲੋਂ ਪਹਿਲਾਂ ਹੀ 30 ਲੱਖ ਰੁਪਏ ਸੀਵਰੇਜ ਬੋਰਡ ਨੂੰ ਜਮ੍ਹਾਂ ਕਰਾ ਦਿੱਤੇ ਗਏ ਸਿਰਫ ਮੋਟਰ ਲਗਾਣ ਲਈ ਜਗ੍ਹਾ ਦੀ ਪਾਲ ਕੀਤੀ ਜਾ ਰਹੀ ਹੈ ਮੇਰੇ ਖਿਲਾਫ ਬੇਵਜਹ ਤਰਣਾ ਲਗਾ ਕੇ ਲੋਕ ਜਦੋਂ ਕਿ ਮੈਂ ਮੋਟਰ ਲਗਾਉਣ ਦੇ ਹੱਕ ਵਿੱਚ ਹਾਂ ਨਗਰ ਕੌਂਸਲ ਮੁਰਦਾਬਾਦ ਕੌਂਸਲ ਪ੍ਰਧਾਨ ਮੁਰਦਾਬਾ ਦੇ ਨਾਅਰੇ ਅੱਜ ਨਗਰ ਕੌਂਸਲ ਵਿੱਚ ਵਾਰਡ ਨੰਬਰ 8 ਦੇ ਵਾਰਡ ਨੰਬਰ 10 ਦੇ ਕੌਂਸਲਰ ਵੱਲੋਂ ਆਪਣੇ ਸਵਰ ਪੀਣ ਵਾਲੇ ਪਾਣੀ ਦੀ ਬਹੁਤ ਬੜੀ ਕਿੱਲਤ ਹੈ ਪਿਛਲੇ ਲੰਬੇ ਸਮੇਂ ਤੋਂ ਇਸ ਵਾਰ ਦੀ ਮੋਟਰ ਖਰਾਬ ਹੋਈ ਹੈ ਜਿਸ ਦਾ ਨਗਰ ਕੌਂਸਲ ਵੱਲੋਂ ਨਵੀਂ ਮੋਟਰ ਲਗਾਉਂਦਾ ਟ੍ਰੈਂਡ ਵੀ ਟੈਂਡਰ ਵੀ ਪਾਸ ਕੀਤਾ ਹੈ ਪਰ ਪਤਾ ਨਹੀਂ ਕਿਉਂ ਇਹ ਮੋਟਰ ਲਗਾਉਣ ਵਿੱਚ ਲੰਬੇ ਸਮੇਂ ਤੋਂ ਆਨਗਾ ਨਹੀਂ ਕਰ ਰਹੇ ਹਨ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਨਗਰ ਕੌਂਸਲ ਨੂੰ ਜਗ੍ਹਾ ਵੀ ਦੇ ਰਹੇ ਹਾਂ ਅਤੇ ਪਾਰਕ ਵਿੱਚ ਵੀ ਮੋਟਰ ਲਗਾਈ ਜਾ ਸਕਦੀ ਹੈ ਪ੍ਰਸ਼ਾਦ ਕਿਸੇ ਤੇ ਕਹਿੰਦੇ ਨਗਰ ਕੌਂਸਲ ਮੋਟਰ ਪਾਰਕ ਵਿੱਚ ਨਹੀਂ ਲਗਾਉਣਾ ਚਾਹੁੰਦੇ ਮੌਕੇ ਦੇ ਮੌਜੂਦ ਕੌਂਸਲਰਾਂ ਨੇ ਕਿਹਾ ਕਿ ਜੇਕਰ ਜਲਦ ਉਹਨਾਂ ਦੇ ਇਲਾਕੇ ਵਿੱਚ ਪੀਣ ਵਾਲੀ ਮੋਟਰ ਦਾ ਪ੍ਰਬੰਧ ਨਾ ਕੀਤਾ ਗਿਆ ਤਾਂ ਧਰਨਾ ਐਸਡੀਐਮ ਦਫ਼ਤਰ ਅੱਗੇ ਲਗਾ ਦਿੱਤੇ ਜਾਵੇਗਾ ਤਾਂ ਜੇਕਰ ਫਿਰ ਵੀ ਕੋਈ ਸੁਣਾਈ ਨਾ ਹੋਈ ਤਾਂ ਮਜਬੂਰਨ ਬਸ ਉਹਨਾਂ ਨੂੰ ਸੜਕਾਂ ਦੇ ਉਤਰਨਾ ਪਵੇਗਾ ਧਰਨਾ ਦੇ ਦੇ ਰਹੇ ਕੌਂਸਲਰਾਂ ਅਤੇ ਪ੍ਰਦਰਸ਼ਨਕਾਰੀਆਂ ਨੂੰ ਨਗਰ ਕੌਂਸਲ ਦੇ ਚਰਨਜੀਤ ਸਿੰਘ ਅਤੇ ਪ੍ਰਧਾਨ ਲੱਧਣ ਨੇ ਧਰਨੇ ਵਿੱਚ ਆ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਉਹਨਾਂ ਦੇ ਇਲਾਕੇ ਵਿੱਚ ਨਵੀਂ ਮੋਟਰ ਲਗਾ ਦਿੱਤੀ ਜਾਵੇਗੀ ਇਸ ਲਈ ਨਗਰ ਕੌਂਸਲ ਨੇ ਪਹਿਲਾਂ ਹੀ 30 ਲੱਖ ਰੁਪਏ ਸੀਵਰੇਜ ਬੋਰਡ ਨੂੰ ਜਮ੍ਹਾਂ ਕਰਾ ਦਿੱਤੇ ਹਨ ਖੰਨਾ ਤੋਂ ਰਾਜਮਾਨੋ ਦੀ ਰਿਪੋਰਟ ਇਸ ਵਾਰੀ ਬੱਚੇ ਬਿਮਾਰ ਚਾਹੇ ਬੱਚੇ ਕਿ ਇੱਕ ਬਾਹਰ ਨਹੀਂ ਆਏ ਜਾਵੇ ਤਾਂ ਫਿਰ ਚੜ੍ਹੇ ਮੈਂ ਮੇਰੇ ਕੋਲ कितना गंदा पानी पी के दिखा तो सही सामने ਆਪਾਂ ਦੇ ਕੀਵੇਂ ਨੇ ਐ ਅਸੀਂ ਕੀ ਕਰਿਆ ਤਨ ਕਰਕੇ ਗਏ ਉਹ ਆਲਾ ਜਦੋਂ ਨੀਂਦਰ ਦਿਖਾ ਦਿਓ 7 ਵਜੇ 3:00 ਵਜੇ ਆਉਂਗੇ ਨਹੀਂ ਉਹ ਜੇ ਤੁਸੀਂ ਨਗਰ ਕੌਂਸਲ ਦੇ ਬਾਹਰ ਧਰਨਾ ਦਿੱਤਾ ਹੈ ਕਿਆ ਕਾਰਨ ਹੈ ਕਿਹੜੀਆਂ-ਕਿਹੜੀਆਂ ਰੋਡੀਆਂ ਮੰਗਾਣੇ ਕੀ ਝਕਰਗੀ ਹੈ ਅੱਜ ਅਸੀਂ ਬਹੁਤ ਹੀ ਦੁਖੀ ਹੱਬਦੇ ਨਾਲ ਲਗਾਸਤਾਰ ਤੋਂ ਪੰਜ ਸਾਹਿਬ ਤੋਂ ਕਾਜਲਾ ਸਾਹਿਬ ਦੀ ਮਰੀਸ ਪਤਨੀ ਤਰਵਿੰਦਰ ਕਰੋਸ਼ਾ ਖਰੇ ਖਾਉ ਦੀ ਮੀਟਿੰਗ ਦੇ ਵਿੱਚ ਮਤਾ ਇਹ ਮੁੱਦਾ ਤੱਕ ਰਿਆ ਗੰਦੇ ਪਾਣੀ ਦਾ ਪਰ ਇਹ ਨਹੀਂ ਜੀ ਤਾ ਵੀ ਕੋਈ ਖਤ ਨਹੀਂ ਰਹੀ 5 ਸਾਲ ਹੋ ਗਏ ਸਾਨੂੰ ਇਹਨਾਂ ਦੀ ਮੇਤਤਾ ਕਰਦਿਆਂ ਨੂੰ ਇਹ ਇਹਨਾਂ ਦਾ ਸਿਰਫ ਤੇ ਸਿਰਫ ਇਹਨੂੰ ਠੱਗੀ ਚੋਰੀ ਤੋਂ ਬਿਨਾ ਕੋਈ ਵੀ ਹੋਰ ਇਹਦਾ ਕੋਈ ਵੀ ਇਹਦਾ ਹੱਲ ਨਹੀਂ ਹੈ ਘਰੇ ਕਾਪ ਦੇ ਵਿੱਚ ਠੱਗੀ ਭਾਲਦੇ ਚੋਰੀ ਭਾਲਦੇ ਨੇ ਇਹਨਾਂ ਨੂੰ 5 ਸਾਲ ਦੇ ਮੇਤਤਾ ਕਰਦੇ ਸਾਡੇ ਸਾਡੇ ਬਾੜ ਦੇ ਜਿੰਨੇ ਵੀ ਲੋਕ ਨੇ ਜਹੀਲਾ ਪਾਣੀ ਪੀਤੀ ਦੀ ਬਿਮਾਰ ਹੋ ਰਹੇ ਨੇ ਇਹ ਵੀ ਕਿਦੋਂ ਬੋਤਲਾਂ ਵੀ ਸਾਡੇ ਬਾੜ ਦੇ ਵਿੱਚ ਆਉਂਦੀਆਂ ਨੇ ਇਹਨਾਂ ਨੂੰ ਸੇਵਾ ਇਹ ਤਾਂ ਵਿਨਾਬਦ ਠੱਗੀ ਤੋਂ ਬਿਨਾ ਹੋ ਰਹੀ ਕੰਮ ਹੀ ਨਹੀਂ ਹੈ ਇਹਨਾਂ ਦਾ ਟੈਂਡਰ ਆਏ ਤੇ ਲੋਕ ਘਟਾਲੇ ਦੋ ਦੋ ਬਿੱਲ ਬਣਾ ਰਹੇ ਨੇ ਉਹ ਇੱਕ ਸ਼ਰਮਨਾਕ ਦੇਣ ਵਾਲੀ ਚੀਜ਼ ਹੀ ਨਹੀਂ ਹੈ। ਕੂੜੇ ਦੇ ਵਿੱਚ ਇਹ ਤਰੇ ਕਮਲਾ ਕਰ ਰਹੇ ਨੇ, ਡੀ.ਐਲ ਦੇ ਵਿੱਚ, ਪਟਵਾਲਾ ਦੇ ਵਿੱਚ ਇਹ ਕਮਲਾ ਕਰ ਰਹੇ ਨੇ। ਇਹਨਾਂ ਨੂੰ ਮੇਰਾ ਸਾਬ ਨਾਲ ਹਰੇਕ ਮਿੰਟ ਦੇ ਵਿੱਚ ਕਾਇਰ ਰੋਸ ਆ ਤੇ ਮੇਰੀ ਪਤਨੀ ਹਾਊਸ ਦੇ ਵਿੱਚ ਹਰ ਵਾਰੀ ਇਹਦਾ ਜਲੂਸ ਕਰਕੇ ਜਾਂਦੀ ਹੈ। ਕੀ ਤੁਸੀਂ ਨੂੰ ਕੀ ਮੰਗੀ ਕਰ ਰਹੇ ਹੋ ਤੁਸੀਂ ਸਾਡੀ ਮੰਗ ਇਹ ਪਿਛਲੇ 5 ਸਾਲ ਤੋਂ ਪਾਣੀ ਬਹੁਤ ਜ਼ਿਆਦਾ ਗੰਦਾ ਆ ਰਿਹਾ ਔਰ ਸਾਡੇ ਮੋਟਰ ਪਾਸ ਕਈ ਹੁਣ ਤੱਕ ਮੋਟਰ ਨਹੀਂ ਲੱਗੀ ਜੀ ਦੋਸਤੋ ਪਿਛਲੀ ਵਾਰੀ ਕਹਿੰਦੇ ਜਾਨੂੰ ਜਗ੍ਹਾ ਨਹੀਂ ਮਿਲੀ ਜੀ ਮੋਟਰ ਲਈ ਇਵਨ ਕੇ ਕਾਲੀਰਾਓ ਸਾਹਿਬ ਔਰ ਮੈਂਨੇ ਕਹਿ ਵੀ ਦਿੱਤਾ ਕਿ ਸਾਡੇ ਵਾਰਡ ਚ ਕਾਈਰਾਓ ਸਾਹਿਬ ਕਹਿੰਦੇ ਮੈਂ ਉੱਥੇ ਜਗ੍ਹਾ ਦਿੰਦਾ ਤੁਸੀਂ ਮੋਟਰ ਲਗਵਾਓ 1 ਮਹੀਨਾ ਇਸ ਕਾਲ ਨੂੰ ਮੀਟਿੰਗ ਨੂੰ ਹੋਈ ਨਾ ਹੋ ਗਿਆ ਕੋਈ ਵੀ ਮੁੱਦਾ ਨਹੀਂ ਆ ਉਤੋਂ ਕਾਈਰਾਓ ਸਾਹਿਬ ਨੂੰ ਫੋਨ ਕਰਕੇ ਕਹਿੰਦੇ ਨੇ ਕੋਈ ਬੇਕਾਰ ਬੰਦਾ ਕਿ ਜਿਹੜਾ ਸਾਰਾ ਕੋਈ ਐਮਸੀ ਨਹੀਂ ਕੋਈ ਪ੍ਰਧਾਨ ਨਹੀਂ ਕਿ ਤੁਹਾਡੇ ਮੋਟਰ ਨਹੀਂ ਲੱਗ ਸਕਦੇ ਜਿਹੜੀ ਉਹ ਸਮੱਸਿਆ ਇਹ ਆ ਵੀ ਸਾਡੇ 4 ਸਾਲ ਤੋਂ ਇੱਕ ਧਰਮਸ਼ਾਲਾ ਦੇ ਵਿੱਚ ਮੋਟਰ ਲੱਗੀ ਹੋਈ ਸੀ ਉਹਦਾ ਬੋਰ ਖਰਾਬ ਹੋ ਗਿਆ ਉਹ ਬੋਰ ਜਿਹੜੀ ਜਮੇ ਹੀ ਖਤਮ ਹੋ ਗਿਆ ਉਹ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਬੋਰ ਕਰਾਓ ਸਾਡੇ ਗੜੀਆਂ ਦੇ ਵਿੱਚ ਪਾਣੀ ਗੰਦਾ ਆਉਣਾ ਸ਼ੁਰੂ ਹੋ ਗਿਆ ਉਹਦੇ ਕਰਕੇ ਸਾਡੇ ਮੱਲੇ ਦੇ ਵਿੱਚ ਦੋ ਤਿੰਨ ਮੌਤਾਂ ਵੀ ਹੋ ਗਈਆਂ ਅਸੀਂ ਲਗਾਤਾਰ ਦੋਡੇ ਦੋਨੇ ਭੈਣ ਭਾਈ ਚਿੱਠੀਆਂ ਤੇ ਚਿੱਠੀਆਂ ਇਹਨਾਂ ਨੂੰ ਦੇ ਰਹੇ ਆ ਮੇਰੇ ਕੋਲ ਰਿਕਾਰਡ ਨੇ ਮੇਰੇ ਕੋਲ ਨਗਰ ਕੌਂਸਲ ਦੇ ਜਿਹੜਾ ਬੰਦਾ ਮੇਰੇ ਨਾਲ ਮੋਟਰ ਦੀ ਮਨਜ਼ੂਰੀ ਨੂੰ ਲੱਗਿਆ ਹੋਇਆ ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਇਹਨੇ ਉਹਨਾਂ ਦੇ ਗਲ ਪੈ ਜਾਣਾ ਉਹਨੇ ਮੈਨੂੰ ਸਾਰੇ ਰਿਕਾਰਡ ਵੀ ਦਿੱਤੇ ਵੀ ਆਪਾਂ ਨੇ ਆਹ ਕੁਝ ਕਰਕੇ ਮੋਟਰ ਪਾਸ ਕਰਾਈ ਹੈ ਹੁਣ ਸਾਡੀ ਮੋਟਰ 50 ਲੱਖ ਦੀ ਮੋਟਰ ਪਾਸ ਵੀ ਹੋ ਗਈ ਹੈ ਪਹਿਲਾਂ ਤਾਂ ਇਹ ਮੋਟਰ ਲੱਗਣੀ ਸੀਗੀ ਆਪਣੇ ਕੇਸਰੀ ਕਲੋਨੀ ਦੇ ਵਿੱਚ ਉਤੋਂ ਕੇਸਰੀ ਕਲੋਨੀ ਦੇ ਵਿੱਚ ਠੇਕੇਦਾਰ ਕਹਿੰਦਾ ਜੀ ਇਹ ਜਗ੍ਹਾ ਘਟਾ ਹੈ ਇੱਥੇ ਮੋਟਰ ਨਹੀਂ ਲੱਗ ਸਕਦੀ ਅਸੀਂ ਕਾ ਚਲੋ ਕੋਈ ਗੱਲ ਨਹੀਂ ਅਸੀਂ ਇਹਨਾਂ ਨੂੰ ਦੂਜਾ ਪਾਰਕ ਦਿਖਾਤਾ ਮੇਰੇ ਘਰ ਤੋਂ ਜਿਹੜਾ ਨਾਲ ਜਾਂਦਾ ਪਾਰਕ ਉਹਦੇ ਵਿੱਚ ਸੀਸੀ ਪਈ ਹੋਈ ਆ ਰੋਡ ਗਲੀਆਂ ਲੱਗੀਆਂ ਹੋਈਆਂ ਨੇ ਮੈਂ ਖੁਦ ਕੰਮ ਕਰਾਇਆ ਸੀ ਉੱਥੇ ਜਦ ਮੈਂ ਪਹਿਲੀ ਵਾਰ ਮੇਰੀ ਐਮਸੀ ਬਣੀ ਆ ਹੁਣ ਉੱਥੇ ਇੱਕ ਨਾਲ ਦੇ ਐਮਸੀ ਦਾ ਘਰ ਵਾਲਾ ਫੋਨ ਕਰਕੇ ਸ਼ਰਿਆਨ ਧੰਕੀ ਦਿੰਦਾ ਹੈ ਕਹਿੰਦਾ ਜੇ ਕੋਈ ਉਰੇ ਮੋਟਰ ਲਾਉਣ ਆਇਆ ਮੈਂ ਉਹਦੀਆਂ ਲੱਤਾਂ ਵੜ ਦੂੰਗਾ ਇਹ ਐਨੀ ਗੱਲ ਸੁਣ ਕੇ ਸਾਰੀ ਨਗਰ ਕੌਂਸਲ ਕਬਰ ਆ ਗਈ ਇਹਨਾਂ ਨੇ ਉੱਥੇ ਉੱਥੇ ਪੈਪਾਂ ਵੀ ਪਹੁੰਚ ਗਈਆਂ ਸੀਗੀਆਂ ਉੱਥੇ ਮਸ਼ੀਨ ਵੀ ਪਹੁੰਚ ਗਈ ਸੀਗੀ ਉਹ ਸਾਰਾ ਕੁਝ ਉੱਥੇ ਹਾਜ਼ਰ ਸੀ ਇਹਨਾਂ ਨੇ ਉਦੋਂ ਤੋਂ ਬਾਅਦ ਕੋਈ ਥਾਂ ਸਿਰ ਨਹੀਂ ਲੱਤਾ ਫੇਰ ਮੈਂ ਪਹਿਲਾਂ ਤਾਂ ਅਸੀਂ ਇਕੱਠੇ 15 ਤਰੀਕ ਨੂੰ ਰੱਖਣਾ ਸੀ ਕਿਉਂਕਿ ਠੰਢ ਦੇ ਦਿਨ ਜ਼ਿਆਦਾ ਸੀਗੇ ਅਸੀਂ ਅੱਜ ਫੇਰ ਇਹ ਇਕੱਠ ਕਰਕੇ ਅੱਜ ਸਾਡੀ ਇੱਕੋ ਇੱਕ ਮੰਗ ਹੈ ਵੀ ਜਿਹੜਾ ਪਾਰਕ ਆ ਉਹ ਜਿਹੜੀਆਂ ਹੁਣ ਤੱਕ ਖੰਨੇ ਦੇ ਵਿੱਚ ਮੋਟਰਾਂ ਲੱਗੀਆਂ ਹੋਈਆਂ ਨੇ ਉਹ ਸਾਰੀਆਂ ਪਾਰਕਾਂ ਦੇ ਵਿੱਚੇ ਲੱਗੀਆਂ ਹੋਈਆਂ ਨੇ ਤੇ ਸਾਡੀ ਮੋਟਰ پارک ਚ ਕਿਉਂ ਨਹੀਂ ਲੱਗ ਸਕਦੀ ਮੈਂ ਇਹੀ ਮੰਗ ਕਰਦਾ ਕਮੇਟੀ ਤੋਂ ਅਸੀਂ ਜਦ ਤੱਕ ਧਰਨਾ ਨਹੀਂ ਚੱਕਾਂਗੇ ਚਾਹੇ ਮੀਟਿੰਗ ਵੀ ਸ਼ੁਰੂ ਹੋ ਜਵੇ ਜੇ ਸਾਨੂੰ ਮੀਟਿੰਗ ਹਾਲ ਦੇ ਵਿੱਚ ਵੀ ਜਾਣਾ ਪਿਆ ਅਸੀਂ ਮੀਟਿੰਗ ਹਾਲ ਦੇ ਵਿੱਚ ਵੀ ਬੜਾਂਗੇ ਮੀਟਿੰਗ ਨਹੀਂ ਹੋਣ ਦਵਾਗੇ ਅਸੀਂ ਮੋਟਰ ਦਾ ਜਵਾਬ ਲੈ ਕੇ ਜਾਵਾਂਗੇ ਸਾਡੀ ਮੋਟਰ ਕੱਲ ਸ਼ੁਰੂ ਹੋ ਜੇਕਰ ਕੋਈ ਬੰਗ ਨਾ ਮੰਨੇਗੀ ਸਾਡੀ ਮੋਟਰ ਲਾਉਂਦੀ ਜਾਂ ਕੋਈ ਤਾਂ ਫਿਰ ਅਸੀਂ ਇਹ ਤੋਂ ਬਾਅਦ ਧਰਨਾ ਐਸਟੀਐਮ ਦੇ ਲਾਵਾਂਗੇ ਐਸਡੀਐਮ ਦੇ ਮੂੰਹੇ ਧਰਨਾ ਲਾ ਕੇ ਵੀ ਸਾਡੀ ਕੋਈ ਮੰਗ ਨਾ ਮੰਨੀ ਫਿਰ ਅਸੀਂ ਛੀਟੀ ਰੋਡ ਤੇ ਧਰਨਾ ਲਾ। ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਧਰਨਾ ਲਗਾਇਆ ਗਿਆ ਨਗਰ ਕੌਂਸਲ ਦੇ ਖਿਲਾਫ। ਜਿਹੜਾ ਅੱਜ ਦਾ ਧਰਨਾ ਹੈ ਜਿਹੜੀ ਕਮੇਟੀ ਦੇ ਵਿੱਚ ਲੁੱਟ ਖਸੁੱਟ ਤੇ ਲੋਕਾਂ ਦੇ ਇੱਕ ਫੰਡਾਮੈਂਟਲ ਰਾਈਟ ਆ ਵੀ ਉਹਨਾਂ ਨੂੰ ਪਾਣੀ ਤੇ ਬਿਜਲੀ ਤੇ ਹੋਰ ਜਿਹੜੀਆਂ ਸਹੂਲਤਾਂ ਮਿਊਸਪਲ ਕੌਂਸਲ ਨੇ ਦੇਣੀਆਂ ਨੇ। ਸਾਫ਼ ਪਾਣੀ ਦਾ ਹਰੇਕ ਦਾ ਹੱਕ ਆ ਕੋਈ ਵੀ ਬੰਦਾ ਚਾਹੇ ਕਿਸੇ ਝੁੱਗੀ 'ਚ ਰਹਿੰਦਾ ਉਹਨੂੰ ਸਾਫ਼ ਪਾਣੀ ਦੇਣਾ ਸਰਕਾਰ ਦਾ ਇੱਕ ਫਰਕ ਹੈ ਸਰਕਾਰ ਨੇ ਲੋਕਲ ਬਾਡੀ ਬਣਾਈ ਹੈ ਮਿਸਪਲ ਕਮੇਟੀ ਐਰੋ ਟੈਕਸ ਇਕੱਠਾ ਕਰਦੀ ਆ ਸਾਡੇ ਲੋਕਾਂ ਤੋਂ ਸਾਨੂੰ ਇਹ ਸਹੂਲਤਾਂ ਦੇਣ ਵਾਸਤੇ ਸਾਡੇ ਦੋ ਕਾਉਂਸਲਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸਰਬਜੀਤ ਸਿੰਘ ਕਾਲੀਰੋ ਧਰਮਿੰਦਰ ਰੋਸ਼ਾ ਜੀ ਮੇਰੀ ਛੋਟੀ ਭੈਣ ਖਾਨੀ ਰੋਸ਼ਾ ਜੀ ਦੇ ਮੈਸੇਜ ਇਹ ਦੋ ਅਕਾਲੀ ਦਲ ਦੇ ਕਾਉਂਸਲਰ ਨੇ ਦੋਵੇਂ ਪਿਛਲੇ ਜਦ ਹੀ ਇਹ ਕਾਉਂਸਲ ਬਣੀ ਆ ਉਹ ਕਾਉਂਸਲ ਬਣ ਤੋਂ ਹੀ ਪਹਿਲਾਂ ਇਹ ਪਾਣੀ ਦੀ ਸਮੱਸਿਆ ਤੋਂ ਜਦ ਹੀ ਇਹ ਪੀੜਤ ਨੇ ਇਹ ਇੱਕ ਏਡਾ ਵੱਡਾ ਮਸਲਾ ਇਹਨਾਂ ਨੇ ਬਣਾਇਆ ਹੋਇਆ ਜਾਨ ਬੁੱਝ ਕੇ ਵੀ ਇਹ ਅਕਾਲੀ ਦਲ ਦੇ ਕੌਂਸਲਰ ਨੇ ਇਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਜਿਹੜੀ ਗੱਲ ਹੈ ਜੀ ਕੌਂਸਲ ਨੇ ਜਗਾ ਦੇਖਣੀ ਆ ਵੀ ਕਿੱਥੇ ਲਾਉਣਾ ਕੌਂਸਲਰ ਦਾ ਇਹ ਕੋਈ ਕੰਮ ਨਹੀਂ ਪਾਣੀ ਦਾ ਹੱਲ ਕੌਂਸਲ ਨੇ ਕਰਕੇ ਹੀ ਦੇਣਾ ਹੈ ਪ੍ਰਧਾਨ ਜੀ ਜਾਣ ਬੁੱਝ ਕੇ ਇਹਨਾਂ ਨੂੰ ਹਰਾਸ ਕਰ ਰਹੇ ਨੇ ਤੇ ਨੰਬਰ ਦੋ ਗੱਲ ਲੋਕ ਗੰਦਾ ਪਾਣੀ ਪੀ ਰਹੇ ਨੇ ਲੈ ਹੁਣ ਪ੍ਰਧਾਨ ਜੀ ਨੇ ਦੱਸਿਆ ਵੀ ਦੋ ਬੰਦੇ ਸਾਡੇ ਉਥੇ ਡੈਥ ਵੀ ਹੋ ਗਈ ਗੰਦਾ ਪਾਣੀ ਪੀਣ ਨਾਲ ਉਹਨਾਂ ਦਾ ਹਰਜਾਨਾ ਕੌਣ ਦੇਊਗਾ ਉਹਨਾਂ ਦੇ ਘਰਾਂ ਦੀ ਜੋ ਪਰਮਾਈ ਆ ਕੌਣ ਦੇਊਗਾ ਾਰਕਾਂ ਦੇ ਵੀ ਟਿਊਬਲ ਲੱਗਣ ਦੇ ਦੋ ਦੋ ਫਾਇਦੇ ਨੇ ਜਿਹੜਾ ਉੱਥੇ ਕੋਈ ਘਾਹ ਬੂਟੀ ਜੇ ਕੋਈ ਬੂਟਾ ਲੱਗਿਆ ਹੋਇਆ ਕੋਈ ਰਕਤ ਲੱਗਿਆ ਉਹਨੂੰ ਵੀ ਪਾਣੀ ਜਾ ਸਕਦਾ ਲੋਕਾਂ ਨੂੰ ਵੀ ਪਾਣੀ ਜਾ ਸਕਦਾ ਸਿਰਫ ਉਹ ਕੋ ਮਿਲਦਾ ਲੱਗਦਾ ਉਹ ਪੱਕਾ ਹੈ ਉਹ ਕੰਕਰੀਟ ਪਈ ਹੋਈ ਹੈ ਉਹਦਾ ਕੋਈ ਗ੍ਰੀਨ ਬੈਲਟ ਨਹੀਂ ਹੈ ਉੱਥੇ ਕੀ ਕਿਸ ਯੂਜ਼ ਵਾਸਤੇ ਰੱਖਿਆ ਆਇਆ ਉਹ ਪੱਕਾ ਕਰਕੇ ਉਹ ਗਲੀਆਂ ਵਾ ਇੱਕ ਤਰ੍ਹਾਂ ਦੀ ਜੀ ਫਿਰ ਪ੍ਰਧਾਨ ਜੀ ਨੇ ਮੇਰੇ ਸਾਹਮਣੇ ਕਿਹਾ ਵੀ ਸਾਡੇ ਘਰ ਦੇ ਮੂਹਰੇ ਗਲੀ ਦੇ ਵਿੱਚ ਲਾ ਦਿਓ ਬਹੁਤ ਖੁੱਲੀ ਗਲੀ ਹੈ ਉਹਨੂੰ ਲਾਉਣਾ ਨਹੀਂ ਚਾਹੁੰਦੇ ਇਹ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਪੂਰੀ ਇਹਨਾਂ ਨੂੰ ਸਪੋਰਟ ਹੈ ਇਹੋ ਦੇਖੋ ਜੀ ਉਹ ਜਿਹੜਾ ਰੋਲਾ ਪਾ ਰਹੇ ਨੇ ਇਹ ਜੀ ਕੋਈ ਰੋਲੇ ਵਾਲੀ ਤਾਂ ਗੱਲ ਨਹੀਂ ਜਿਹੜੀ ਉਹ ਗੱਲ ਕਰਦੇ ਨੇ ਧਰਨੇ ਦੀ ਧਰਨੇ ਵਾਲੀ ਤਾਂ ਕੋਈ ਗੱਲ ਨਹੀਂ ਜਿਹੜਾ ਟੈਂਡਰ ਆ ਉਹ ਸਾਡੇ ਟਾਈਮ ਲੱਗਿਆ ਜੀ ਟੈਂਡਰ ਲਾ ਕੇ ਅਸੀਂ 30 ਲੱਖ ਰੁਪਏ ਸੀਵਰ ਬੋਰਡ ਨੂੰ ਜਾਰੀ ਵੀ ਕਰ ਚੁੱਕੇ ਆ ਉਹ ਉੱਥੇ ਜਗ੍ਹਾ ਦਾ ਮੈਟਰ ਆ ਇਹਨਾਂ ਨੂੰ ਕਿਹਾ ਸੀ ਵੀ ਜਿੱਥੇ ਵੀ ਜਗ੍ਹਾ ਮਿਲਦੀ ਆ ਸਾਨੂੰ ਦੋ ਵਾਸੀ ਲਵਾ ਦਿੰਨੇ ਆ ਇੱਕ ਜਗ੍ਹਾ ਤੇ ਇਹਨਾਂ ਨੇ ਦੱਸੀ ਸੀ ਉੱਥੇ ਸਾਰਾ ਕੋਈ ਸਮਾਨ ਵੀ ਆ ਚੁੱਕਿਆ ਦੀ ਸਾਰੇ ਪਾਈਪ ਸਭ ਕੋ ਘਰ ਚੁੱਕਿਆ ਦੀ ਉੱਥੇ ਫਿਰ ਕੋ ਲੋਕਾਂ ਦੇ ਦੂਜੇ ਜਿਹੜੇ ਬਾੜ ਦੇ ਬੰਦੇ ਸੀਗੇ ਉਹਨਾਂ ਨੇ ਇਤਰਾਜ਼ ਕਰਦਾ ਵੀ ਇੱਥੇ ਨਹੀਂ ਜੀ ਇਹ ਪਾਰਕ ਆ ਸਾਡਾ ਇੱਥੇ ਅਸੀਂ ਲੱਗਣ ਨਹੀਂ ਦੇਣਾ ਉਹ ਹੋ ਗਿਆ ਫਿਰ ਅਸੀਂ ਕਾਲੀ ਰਾਓ ਸਾਹਿਬ ਨੂੰ ਪਿਛਲੀ ਮੀਟਿੰਗ ਚ ਵੀ ਕਹਿੰਦੀ ਮੈਂ ਚੱਲਦੀ ਮੀਟਿੰਗ ਚ ਕਿਹਾ ਸੀ ਵੀ ਕਾਲੀ ਰਾਓ ਜੀ ਨਾਲੇ ਮੈਡਮ ਰੋਸ਼ਾ ਜੀ किया जगह अफसर साहिबान ਨਾਲ ਵੀ ਮੈਂ ਗੱਲ ਕੀਤੀ ਸੀ ਵੀ ਆਪਾਂ ਰੈਂਟ ਤੇ ਲੈ ਕੇ ਰੈਂਟ ਡੀਡ ਲਗਾ ਕੇ ਵੀ ਆਪਾਂ ਉਹਦੇ ਉੱਤੇ ਲਵਾ ਦਾਂਗੇ ਸਾਡੇ ਵੀ ਤਾਂ ਕੋਈ ਰੋਕ ਟੋਕ ਨਹੀਂ ਕਿਸੇ ਗੱਲ ਦੀ ਬਿਲਕੁਲ ਨਹੀਂ ਦੇਖੋ ਮੇਰੇ ਕਾਲੀ 라ਉ ਜੀ ਮੈਂ ਰੋਜ਼ ਬਹਿਣਾ ਮੇਰੇ ਕਾਲੀ 라ਉ ਜੀ ਨੇ ਕੋਈ ਧਿਆਨ ਜਿਹੇ ਦੀ ਗੱਲ ਹੀ ਨਹੀਂ ਲਿਆਂਦੀ ਉਹਨਾਂ ਨੇ ਮੈਸ਼ ਬਜਲੀ ਤੌਰ ਤੇ ਸਮਝਾ ਦਿੱਤੀ ਵੀ ਕੋਈ ਜਗਾ ਜਿਹ ਹੈ ਜੀ ਦੱਸੋ ਅਸੀਂ ਤਾਂ ਮੈਂ ਆਪ ਉਹਨਾਂ ਨੂੰ ਖੁਦ ਗਿਆ ਦੇਖੋ ਜੇ ਇਹ ਕਹੇ ਜੀ ਗੱਲਬਾਤ ਉਹਦੀ ਪਾੜਨੀ ਪਾਜੀ ਵਾਲੀ ਜਾਂ ਕੰਮ ਨਾ ਕਰਨ ਵਾਲੀ ਅਸੀਂ ਉਹਨਾਂ ਦਾ ਪਹਿਲਾਂ ਤਾਂ ਐਸਟੀਮੇਟ ਬਣਵਾਇਆ ਐਸਟੀਮੇਟ ਬਣਾ ਕੇ ਟੈਂਡਰ ਲਾਇਆ ਟੈਂਡਰ ਲਵਾ ਕੇ ਹਾਊਸ ਚ ਪਾਇਆ ਸੌਰੀ ਹਾਊਸ ਚ ਪਾਸ ਕਰਾਇਆ ਟੈਂਡਰ ਲਾਇਆ ਪੈਸੇ ਵੀ ਜਮ 30 ਲੱਖ ਰੁਪਏ ਸਿਵਰੇ ਬੋਰਡ ਨੂੰ ਜਮੇ ਵੀ ਕਰਾ ਚੁੱਕੇ ਆ ਉਹਨਾਂ ਦਾ ਕਹਿੰਦੇ ਆ ਕਾਲੀ ਕਾਲੀ ਕਰਕੇ ਸਾਡੇ ਨਾਲ ਵਿਤ ਕਰਾਉ ਰਿਹਾ ਮੈਂ ਕਹਿੰਦਾ ਜੇ ਵਿਤ ਕਰਾਉਂਦਾ ਜੀ ਅਸੀਂ ਪੇਮੈਂਟ ਵੀ ਕਿਉਂ ਜਮਾ ਕਰਦੇ ਤੁਹਾਨੂੰ ਦੱਸੇ ਪਹਿਲਾਂ 30 ਲੱਖ ਰੁਪਏ ਪੇਮੈਂਟ ਵੀ ਜਮਾ ਕਰਾ ਚੁੱਕੇ ਆ ਮੈਂ ਤੁਹਾਨੂੰ ਹੋਰ ਸਾਰੀਆਂ ਬੜੀ ਗੱਲ ਦੱਸਦਾ ਇਹਨਾਂ ਦੇ ਦੇਖੋ ਮੈਂ ਅੱਜ ਪਹਿਲੀ ਵਾਰ ਦੇਖਿਆ ਵੀ ਕੰਮ ਕਰਾਉਣੇ ਵਾਲੇ ਦੇ ਖਲਾਫ ਧਰਨਾ ਲਾ ਰਹ ਪੁਰਾਣੀ ਵਾਟਰ ਸਪਲਾਈ ਪਈ ਹੋਈ ਆ ਪਾਈਪ ਲਾਈਨ ਕੋਈ ਉਹ ਵੀ ਖਰਾਬ ਸੀ ਇਹਨਾਂ ਨੇ ਮੇਰੇ ਤੋਂ ਦੁਬਾਰਾ ਜਦ ਅਸੀਂ ਨਗਰ ਕਾਉਂਸਲਰ ਦੀ ਸਾਡੀ ਕਮੇਟੀ ਬਣੀ ਇਹਨਾਂ ਨੇ ਮੇਰੇ ਤੋਂ ਆਪਣੀ ਸੀਵਰੇਜ ਲਾਈਨ ਦੀ ਉਹਦੇ ਲਈ ਵੀ ਨਵੀਂ ਸੀਵਰੇਜ ਲਾਈਨ ਪਾਉਣੀ ਆ ਪੁਰਾਣੀ ਖਰਾਬ ਚੁੱਕੀ ਆ ਉਹਦਾ ਐਸਟੀਮੇਟ ਪਾਸ ਕਰਾ ਲਿਆ ਉਹ ਐਸਟੀਮੇਟ ਸਾਰੇ ਹਾਊਸ ਨੇ ਪਾਸ ਕੀਤਾ ਤੁਹਾਨੂੰ ਵੀ ਪਤਾ ਹੋਣਾ ਵੀ ਹਾਊਸੇ ਸਾਰਾ ਪ੍ਰਵਾਨ ਕੀਆ ਹਾਊਸ ਪਾਸ ਕਰਦਾ ਉਹਦੀ ਸ਼ਿਕਾਇਤ ਕਰਤੀ ਮੇਰੀ ਇਕੱਲੇ ਦੀ ਹਾਲਾਂਕਿ ਸ਼ਿਕਾਇਤ ਤਾਂ ਫਿਰ ਸਾਰਿਆਂ ਦੀ ਹੋਣੀ ਚਾਹੀਦੀ ਆ ਉਹ ਵੀ ਸਾਡੇ ਕਾਉਂਸਲਰ ਨੇ ਕੀਤੀ ਦੇਖੋ ਬਾਈ ਦੇਖੋ 1 ਮਿੰਟ ਰਕ ਹੋਰ ਗੱਲ ਜੇ ਮੈਂ ਇਸ ਗੱਲ ਤੇ ਗੱਲ ਕਰਾਂ ਵੀ ਇਹ ਪੱਖਪਾਤ ਵਾਲੀ ਇਹਨਾਂ ਦਾ ਹਰੇਕ ਕੰਮ ਮੈਂ ਪਹਿਲਾਂ ਤੇ ਪਿਉਰਿਟੀ ਦੇ ਕਰਦਾ ਕੋਈ ਇੱਕ ਵੀ 33 ਕਾਉਂਸਲਰ ਨੇ ਕੋਈ ਇੱਕ ਕਹਿ ਦੇਵੇ ਵੀ ਸਾਡਾ ਕੰਮ ਨਹੀਂ ਕਰ ਰਹੇ ਇਹ ਤਾਂ ਬੇਬੁਨਿਆਦ ਗੱਲਾਂ ਨੇ